ਕਹਿੰਦਾ 2 ਤਰੀਕ ਨੂੰ ਫੋੜ ਦੇਣਾ।
ਆਓ ਸਾਹਮਣੇ ਕਿਹੜੇ ਤਿਵਾੜੀ ਬ੍ਰਦਰ ਕਹਿੰਦੇ ਐ ਵੀ ਫੋੜ ਦੇਣਾ ਹੈ। ਆਓ ਮੇਰੇ ਵੀਰੋ, ਗੱਲਾਂ ਟਿਕਾਣੇ ਲੱਗਣੀਆਂ।
ਸਿੱਧੀ ਗੱਲਾਂ ਕਦੇ ਲੱਗਣਗੀਆਂ ਟਿਕਾਣੇ। ਲਓ ਬਾਲ ਕਦੇ ਪੈ ਗਈ। ਬੱਲੇ, ਬੱਲੇ,
ਬੱਲੇ। ਆਓ ਮੁੰਡਾ ਜਿਹੜਾ ਸਾਹਮਣੇ ਹੈ, ਇਹ ਕਹਿੰਦੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਕੱਕੋ ਪਿੰਡ ਤੋਂ ਆਇਆ ਚੱਲ ਕੇ।
ਆਓ ਅੱਜ ਫਿੱਟ ਨਹੀਂ ਪਰ ਯਾਰੀ ਕਹਿੰਦੇ ਭਗਾਉਣ ਦੇ ਲਈ ਚੇਚੇ ਤੌਰ ਤੇ ਓਏ ਪੁੱਜਿਆ ਹੋਇਆ ਹੈ ਕੱਕੋ ਵਾਲਿਆ ਪਾਣੀ ਗਿਆ ਮਾਰ।
ਕੀ ਕਰਨ ਲੱਗੇ? 30,000,
25,000, 25,000, 25,000।
ਆ ਮੇਲੇ ਦੀਆਂ ਵੀ ਆਉਣਗੀਆਂ ਵੀ ਮੇਲਾ ਕਹਿੰਦੇ ਮੁਜ਼ੱਫਰਪੁਰ ਚੱਕ ਮੁਗਲਾਨੀ ਹੋਇਆ ਹੈ ਤੇ ਪੱਤਰਕਾਰ ਆਏ ਹੈ, ਰਿਪੋਰਟਰ ਆਏ ਹੈ ਤੇ ਮੇਰੇ ਵੀਰੋ ਗੱਲਾਂ ਆਓ ਨਿਊਜ਼ ਪੇਪਰ ਦੇ।
ਹਾਂਜੀ ਭਾਈ, ਕੀ ਨਾਂ ਜੀ ਆਪਣਾ?
ਮੇਰਾ ਨਾਮ ਯਾਦਵਿੰਦਰ ਸਿੰਘ ਬੰਟੀ। ਤੇ
ਸਭ ਤੋਂ ਪਹਿਲਾਂ ਤੁਹਾਨੂੰ ਕ੍ਰਿਕਟ ਟੂਰਨਾਮੈਂਟ ਦੀਆਂ ਬਹੁਤ ਬਹੁਤ ਵਧਾਈਆਂ।
ਤੁਹਾਨੂੰ ਵੀ।
ਕਿੰਨੀ ਕੁ ਖੁਸ਼ੀ, ਕਿੰਨਾ ਕੁ ਉਤਸ਼ਾਹ, ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਤੁਹਾਨੂੰ ਵੀ, ਤੁਸੀਂ ਇੱਥੇ ਸਾਡੇ ਕੋਲ ਆਏ ਆ, ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਜਿਵੇਂ ਕਿ ਨਸ਼ਿਆਂ ਦਾ ਬਹੁਤ ਜ਼ਿਆਦਾ ਦੌਰ ਚੱਲ ਰਿਹਾ ਆ, ਇਸ ਨੂੰ ਮੱਦੇ ਨਜ਼ਰ ਰੱਖ ਕੇ ਅਸੀਂ ਦੋਨੇ ਨਗਰਾਂ ਦਾ ਉਪਰਾਲਾ ਆ, ਸਾਰੇ ਜਿੰਨੇ ਸਾਡੇ ਜਾਂਗਿਆ ਮੁੰਡੇ ਆ, ਕਿ ਜਿਹੜਾ ਨਸ਼ਿਆਂ ਨੂੰ ਠੱਲ ਪਾਉਣ ਲਈ ਆਪਾਂ ਸਾਰਾ ਵੱਧ ਤੋਂ ਵੱਧ ਜਨਰੇਸ਼ਨ ਨੂੰ ਆ, ਜਿਹੜਾ ਯੂਥ ਨੂੰ ਆ, ਆਪਾਂ ਖੇਡਾਂ ਦੇ ਨਾਲ ਜੋੜੀਏ ਔਰ ਜਿਹੜਾ ਉਹਨਾਂ ਦਾ ਸਮਾਂ ਆ ਚੰਗੇ ਪਾਸੇ ਲੱਗੇ ਔਰ ਆਪਣੀ ਸਿਹਤ ਦਾ ਪੂਰੀ ਤਰ੍ਹਾਂ ਖਿਆਲ ਰੱਖਿਆ ਸਕਣ। ਇਸ ਵਿਸ਼ੇ ਨੂੰ ਲੈ ਕੇ ਸਾਡਾ ਹਰੇਕ ਸਾਲ ਇਹ ਜਿਹੜਾ ਟੂਰਨਾਮੈਂਟ ਰੱਖਿਆ ਜਾਂਦਾ ਹੈ ਕ੍ਰਿਕਟ ਦਾ ਤੇ ਫੁੱਟਬਾਲ ਦਾ, ਤੇ ਇਹ ਸਾਡਾ ਦੂਜਾ ਇਸ ਸਾਲ, ਦੂਜੇ ਸਾਲ ਕ੍ਰਿਕਟ ਦਾ ਟੂਰਨਾਮੈਂਟ ਆ ਤੇ ਬਹੁਤ ਵਧੀਆ ਹੈ। ਸਾਰੇ ਸਾਡੇ ਦੋਨਾਂ ਨਗਰਾਂ ਦਾ, ਮੁਜ਼ੱਫਰਪੁਰ, ਪਿੰਡ ਚੱਕ ਮੁਗਲਾਣੀ, ਦੋਨੇ ਨਗਰਾਂ ਦਾ ਬਹੁਤ ਜ਼ਿਆਦਾ ਸਪੋਰਟ ਆ ਔਰ ਪੂਰੀਆਂ ਦੋਨੇ ਪੰਚਾਇਤਾਂ ਜਿੰਨੀਆਂ ਵੀ ਆ, ਸਾਹਿਬਾਨ ਸਾਰੇ ਆ ਸਾਡੇ ਕੋਲ, ਪੂਰਾ ਸਹਿਯੋਗ ਆ ਸਾਡਾ। ਟੂਰਨਾਮੈਂਟ ਇਹ 3 ਦਿਨ ਦਾ ਸੀਗਾ ਆਪਣਾ, ਅੱਜ ਫਾਈਨਲ ਡੇ ਆ ਜੀ।
ਠੀਕ ਹੈ।
ਟੀਮਾਂ ਜਿੱਦਾਂ ਆਪਣੇ ਜਲੰਧਰ ਏਰੀਆ ਤਕਰੀਬਨ ਸਾਰੀਆਂ ਆਈਆਂ, ਜਲੰਧਰ, ਕਪੂਰਥਲਾ, ਆਲ ਓਵਰ ਪੰਜਾਬ ਦੇ, ਹਰਿਆਣੇ ਦੇ ਸਾਰੇ ਪਲੇਅਰ ਆਏ ਹੋਏ ਆ। ਅੱਜ ਕੱਲ੍ਹ ਜੋ ਇਹ ਮੈਸੇਜ ਆ ਜੀ, ਆਪਣਾ ਜਿਹੜਾ ਸਮਾਂ ਆ ਉਹ ਵੱਧ ਤੋਂ ਵੱਧ ਖੇਡਾਂ ਨਾਲ ਜੁੜੀਏ ਔਰ ਆਪਣੀ ਸਿਹਤ ਦਾ ਔਰ ਆਪਣੇ ਸਮਾਜ ਦਾ ਵੱਧ ਤੋਂ ਵੱਧ ਪ੍ਰਯੋਗ ਕਰੀਏ।
ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਲੱਖ ਲੱਖ ਵਧਾਈਆਂ ਤੁਹਾਨੂੰ, ਸਾਡੇ ਆਪਣੇ ਆਪਣੇ ਚੈਨਲ ਤੇ ਚਲਾਉਣ ਲਈ ਸਾਰੇ ਸਾਡੇ ਮੈਚ ਤੁਸੀਂ ਸਾਰੇ ਨਗਰ ਦੇ ਵਿੱਚ ਤੁਸੀਂ ਆਏ ਸਾਡੇ, ਤੁਹਾਡੇ ਜੀ ਆਇਆਂ। ਸਾਡਾ ਤਾਂ ਇਹੀ ਕਹਿਣਾ ਵੀ ਹਰ ਇੱਕ ਬੱਚਾ, ਹਰ ਇੱਕ ਬੰਦਾ ਨਸ਼ੇ ਤੋਂ ਬਚੇ, ਚੰਗੇ ਪਾਸੇ ਜੁੜੇ। ਸਭ ਲੱਖ ਲੱਖ ਬਹੁਤ ਜ਼ਿਆਦਾ ਖੁਸ਼ੀ ਹੈ ਸਾਰੇ ਸਾਡੇ ਪਿੰਡ ਨੂੰ, ਸਾਡੀਆਂ ਦੋਨਾਂ ਪੰਚਾਇਤਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਆ।
ਆਹ ਦੂਜਾ ਹੈ ਜੀ, ਆਹ ਦੂਜਾ ਮੈਚ ਆ, ਆਹ ਦੂਜਾ ਮੈਚ ਚੱਲਦਾ ਜੀ। ਹਾਂਜੀ।
ਇਸ ਤੋਂ ਇਲਾਵਾ ਕਬੱਡੀ ਮੈਚ ਵੀ ਹੁੰਦੇ ਕੋਈ?
ਨਹੀਂ ਨਹੀਂ, ਕ੍ਰਿਕਟ ਦਾ ਹੀ ਆ, ਚਾਹੇ ਫੁੱਟਬਾਲ ਦੇ ਹੁੰਦੇ ਆ।
ਜਿਹੜੇ ਦਰਸ਼ਕ ਦੇਖਣ ਵਾਸਤੇ ਆਏ, ਉਹਨਾਂ ਵਾਸਤੇ ਕੀ ਕੀ ਪ੍ਰਬੰਧ ਕੀਤੇ ਗਏ?
ਜੀ, ਉਹਨਾਂ ਵਾਸਤੇ ਲੰਗਰ ਪ੍ਰਸ਼ਾਦਾ, ਚਾਹ ਪਾਣੀ ਦਾ ਲੰਗਰ ਪਾਣੀ ਸਾਰਾ ਐਨ ਵਧੀਆ ਤਰੀਕੇ ਦਾ ਸਾਰਾ ਕੁਝ।
ਅੱਜ ਕੱਲ੍ਹ ਦੇ ਬੱਚਿਆਂ ਨੂੰ ਕੀ ਮੈਸੇਜ ਦੇਣਾ ਜਿਹੜੇ ਫੇਸਬੁੱਕ ਵਰਤੋਂ ਜ਼ਿਆਦਾ ਜੁੜੇ ਪਏ?
ਮੈਸੇਜ ਇਹ ਹੈ ਜੀ, ਵੱਧ ਤੋਂ ਵੱਧ ਗੇਮਾਂ ਕਰੋ, ਨਸ਼ਿਆਂ ਤੋਂ ਬਚੋ, ਸਭ ਤੋਂ ਜ਼ਿਆਦਾ ਨਸ਼ਿਆਂ ਤੋਂ ਬਚੋ ਸਾਰੇ, ਹਰ ਇੱਕ ਬੱਚਾ ਨਸ਼ੇ ਤੋਂ ਬਚੇ, ਹਰ ਇੱਕ ਮਾਪਿਆਂ ਨੂੰ ਪਤਾ ਲੱਗੇ ਵੀ ਸਾਡਾ ਬੱਚਾ ਚੰਗੇ ਪਾਸੇ ਲੱਗਿਆ ਆ।
ਜਿੰਨਾ ਜਿੰਨਾ ਟੂਰਨਾਮੈਂਟ ਦੇ ਸਹਿਯੋਗ ਉਹਨਾਂ ਨਾਮ ਲੈਣਾ ਲੈ ਸਕਦੇ ਹੋ।
ਨੇ ਸੰਜੋਗ ਸਾਰੇ ਸਾਰੇ ਨਗਰਾਂ ਤੋਂ ਤਾਂ ਬਹੁਤ ਜ਼ਿਆਦਾ ਸਾਡੇ।
ਬਹੁਤ ਬਹੁਤ ਮਿਹਰਬਾਨੀ।
ਹਾਂਜੀ।